ਸਤਿ ਸ਼੍ਰੀ ਅਕਾਲ। ਕੱਲ ਇੱਕ ਆਰਟੀਕਲ ਛਪਿਆ ਹੈ The Punjab Pulse ਦੇ ਵਿੱਚ। ਆਰਟੀਕਲ ਦਾ ਨਾਮ ਹੈ ਵਕਫ ਅਮੈਂਡਮੈਂਟ ਬਿੱਲ ਦੋ ਹਜ਼ਾਰ ਚੌਵੀ is a progressive step in the right direction, ਔਰ ਉਹਨਾਂ ਨੂੰ ਲਿਖਣ ਵਾਲੇ ਕਰਨਲ ਜੈਬੰਸ ਜੀ, ਜਿਹੜੇ ਕਿ ਪੰਜਾਬ ਪਲਸ ਦੇ ਐਡੀਟਰ ਇਨ ਚੀਫ ਹੈ। ਅੱਜ ਸਾਨੂੰ ਲੱਗਿਆ ਵੀ ਇਸ ਆਰਟੀਕਲ ਦੇ ਬਾਰੇ, ਇਹਨਾਂ ਦੇ ਪਿੱਛੇ ਕੀ ਕੀ ਇਹਦੀ ਹਿਸਟਰੀ ਹੈ, ਉਸ ਨੂੰ ਜਾਣਨ ਦੀ ਕੋਸ਼ਿਸ਼ ਕਰਦੇ। ਕਰਨਲ ਜੈਬੰਸ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਫਤਿਹ ਸਤਿੰਦਰ ਜੀ। ਬਹੁਤ ਚੰਗਾ ਲੱਗਦਾ ਤੁਹਾਡੇ ਨਾਲ ਗੱਲਬਾਤ ਕਰਕੇ।
ਕਰਨਲ ਸਾਹਿਬ, ਜਿਹੜਾ ਤੁਸੀਂ ਆਰਟੀਕਲ ਕੱਲ ਮੈਂ ਪੜ੍ਹਿਆ ਹੈ, ਜਿਹੜਾ ਇਸ 'ਚ ਲਿਖਿਆ, ਇਹਦੀ ਇੱਕ ਥੋੜ੍ਹੀ ਜਿਹੀ ਸਾਨੂੰ ਬੈਕਗ੍ਰਾਉਂਡ ਦੱਸ ਦਿਓ ਵੀ what is ਵਕਫ, ਵਕਫ ਹੁੰਦਾ ਕੀ ਹੈ, ਔਰ ਕਿਆ ਅੱਜ ਕੱਲ੍ਹ ਦੇਸ਼ ਦੇ ਵਿੱਚ ਬੜਾ ਇਹਦਾ ਰੋਜ਼ ਅਖਬਾਰਾਂ ਦੇ ਵਿੱਚ ਆ ਰਿਹਾ ਹੈ, ਸੋਸ਼ਲ ਮੀਡੀਆ ਦੇ ਵਿੱਚ ਚੱਲ ਰਿਹਾ ਵੀ ਤੁਸੀਂ ਆਪਣੀ ਆਪਣੀ ਪ੍ਰਤੀਕਿਰਿਆ ਦਿਓ, ਕਿਰਿਆ ਦਿਓ ਪਾਰਲੀਮੈਂਟਰੀ ਬੋਰਡ ਨੂੰ। ਇੱਕ ਥੋੜ੍ਹਾ ਸਾਨੂੰ ਦੱਸੋ ਵੀ what is Waqf?
Thank you Satinder ਜੀ। ਇਹ ਆਰਟੀਕਲ ਮੈਂ ਜਿਹੜਾ ਲਿਖਿਆ ਹੈ, ਇਹ ਇਸ ਇਸ ਵੇਲੇ ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਇੱਕ ਅਮੈਂਡਮੈਂਟ ਬਿੱਲ ਲੈ ਕੇ ਆਏ ਨੇ ਪਾਰਲੀਮੈਂਟ ਦੇ ਵਿੱਚ, ਜਿਹੜਾ ਵਕਫ ਐਕਟ ਹੈ ਉੱਨੀ ਸੌ ਪਚਾਨਵੇਂ ਦਾ, ਉਹਦੇ ਚ ਕੁਝ ਅਮੈਂਡਮੈਂਟਸ ਲਿਆਉਣ ਵਾਸਤੇ। ਉਹਦੇ ਕਾਰਨ ਇਸ ਮੁੱਦੇ ਦੇ ਉੱਤੇ ਪੂਰੇ ਹਿੰਦੁਸਤਾਨ 'ਚ ਕਾਫੀ ਚਰਚਾ ਹੋ ਰਹੀ ਹੈ ਤੇ ਉੱਥੋਂ ਲੱਗ ਇੱਦਾਂ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਕੁਝ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਕੁਝ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਾਸਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਜੋ ਇਹਦੇ ਬੇਸਿਕ ਫੰਡਾਮੈਂਟਲ ਇਸ਼ੂਜ਼ ਨੇ, ਉਹਨਾਂ ਨੂੰ ਮੈਂ ਉੱਥੇ ਰੱਖ ਦਵਾਂ ਤਾਂ ਕਿ ਕੁਝ ਕਲੈਰਿਟੀ ਮਿਲ ਜਾਏ ਤੇ ਇਹ ਜਿਹੜਾ ਇਹ ਐਨਵਾਇਰਮੈਂਟ ਨੂੰ ਖਰਾਬ ਕਰਨ ਦਾ ਜਿਹੜਾ ਇੱਕ ਮਾਹੌਲ ਬਣਾ ਰਹੇ ਨੇ, ਉਹਦੇ ਉੱਤੇ ਕੋਈ ਰੋਕ ਆ ਜਾਏ। ਸਤਿੰਦਰ ਜੀ, ਇੱਦਾਂ ਹੈ ਕਿ ਵਕਫ ਜਿਹੜਾ ਹੈ ਨਾ, ਇਹ ਇਸਲਾਮਿਕ ਹਦੀਸ ਡਾਇਰੈਕਟਿਵਸ ਦੇ ਮੁਤਾਬਿਕ ਹੈਗਾ। ਵਕਫ ਹੁੰਦਾ ਹੈ ਡੋਨਰ, ਇੱਕ ਬੰਦਾ ਜੋ ਕਿ ਆਪਣੇ ਆਪਣੇ ਮਜ਼ਹਬ ਦੇ ਵਾਸਤੇ ਕੋਈ ਡੋਨੇਸ਼ਨ ਕਰੇ। ਤੇ ਅਗਰ ਬੇਸਿਕਲੀ ਦੇਖਿਆ ਜਾਏ ਤੇ ਜਿੱਦਾਂ ਬਾਕੀ ਸਾਰੇ ਰਿਲੀਜਨ ਦੇ ਵਿੱਚ ਡੋਨੇਸ਼ਨ ਦਾ ਕੋਈ ਦਸਵੰਧ ਦਾ ਹੁੰਦਾ ਹੈ, ਕੋਈ ਦਸ ਪਰਸੈਂਟ ਦਾ ਹੁੰਦਾ ਹੈ, ਉਸ ਤਰੀਕੇ ਦੇ ਨਾਲ ਇਹ ਵੀ ਇੱਕ ਵੈਸੀ ਹੀ ਡੋਨੇਸ਼ਨ ਹੈ। ਤੇ ਇਹ ਆਈਡੀਆ ਜਿਹੜਾ ਹੈ, ਕੰਸੈਪਟ ਜਿਹੜਾ ਹੈ, ਬੜਾ ਨੋਬਲ ਕੰਸੈਪਟ ਹੈ। ਇਹ ਮਤਲਬ ਤੁਸੀਂ ਆਪਣਾ ਆਪਣੇ ਕੁਛ ਚੀਜ਼ਾਂ ਜਿਹੜੀਆਂ ਨੇ, ਆਪਣਾ ਕੁਛ ਮਟੀਰੀਅਲ ਵਰਲਡ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਤੁਸੀਂ ਆਪਣੇ ਰੱਬ ਦੇ ਵੱਲ ਦੇ ਦਿੰਦੇ ਹੋ। ਕੰਸੈਪਟ ਵਾਈਜ਼ ਤੇ ਬਿਲਕੁਲ ਸਹੀ ਹੈ। ਤੇ ਇਹ ਕੰਸੈਪਟ ਜਿਹੜਾ ਹੈ, ਇਸਲਾਮਿਕ ਕੰਟਰੀਜ਼ ਦੇ ਵਿੱਚ ਬਹੁਤ ਸੈਂਚੁਰੀਜ਼ ਤੋਂ ਅਪਲਾਈ ਕੀਤਾ ਜਾ ਰਿਹਾ ਹੈ, ਪਰ ਸਮਹਾਉ ਕਿਤਰੇ ਨਾ ਕਿਤਰੇ ਜਾ ਕੇ ਗੜਬੜ ਹੋ ਗਈ ਇਹਦੀ, ਉਹਦੇ 'ਚ ਅਸੀਂ ਬਾਅਦ 'ਚ ਗੱਲ ਕਰਾਂਗੇ। ਹੁਣ ਬੇਸਿਕਲੀ ਇਸ ਕੰਸੈਪਟ ਦੇ ਵਿੱਚ ਹੁੰਦਾ ਕੀ ਹੈ ਕਿ ਕੋਈ ਵੀ ਜਿਹੜਾ ਵਕਫ ਹੈ, ਬੰਦਾ ਵਕਫ ਆਪਣੇ ਆਪ ਨੂੰ ਬਣਾਉਣਾ ਚਾਹੁੰਦਾ ਹੈ, ਉਹ ਆਪਣੀ ਕੋਈ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ, ਉਹ ਅੱਲਾ ਨੂੰ ਡੋਨੇਟ ਕਰ ਦਿੰਦਾ ਹੈ।
ਤੇ ਰੱਬ ਨੂੰ ਡੋਨੇਟ ਕਰ ਦਿੰਦਾ ਤੇ ਉਹਦਾ ਜਿਹੜਾ ਇਸਤੇਮਾਲ ਹੈਗਾ ਉਹ ਉਹ ਰਿਲੀਜੀਅਸ ਪਰਪਸਿਸ ਤੇ ਚੈਰੀਟੇਬਲ ਕਾਜ਼ਸ ਦੇ ਵਾਸਤੇ ਹੋਣਾ ਚਾਹੀਦਾ ਹੈ। ਇਸਲਾਮਿਕ ਲਾਅ ਸ਼ਾਰੀਆ ਦੇ ਮੁਤਾਬਿਕ ਚੈਰੀਟੇਬਲ ਕਾਜ਼ਸ ਦੇ ਵਾਸਤੇ ਉਹਦਾ ਇਸਤੇਮਾਲ ਹੋਣਾ ਚਾਹੀਦਾ ਹੈ। ਤੇ ਕਿਉਂਕਿ ਉਹ ਅੱਲਾ ਨੂੰ ਡੋਨੇਟ ਕਰ ਦਿੱਤੀ ਚੀਜ਼ ਹੈ ਤੇ ਉਹ ਫਿਰ ਵਾਪਸ ਨਹੀਂ ਲਈ ਜਾ ਸਕਦੀ। ਉਹ ਉਹ ਇੱਕ ਪਰਮਨੈਂਟ ਟਰਸਟ ਦੇ ਵਿੱਚ ਚਲੇ ਜਾਂਦੀ ਹੈ। ਟਰਸਟੀਜ਼ ਜਿਹੜੇ ਨੇ ਬਦਲ ਜਾਂਦੇ ਨੇ ਤੇ ਕਈ ਵਾਰ ਇੱਕ ਸਿੰਗਲ ਟਰਸਟੀ ਵੀ ਹੁੰਦਾ ਹੈ, ਜਿਹੜਾ ਟਰਸਟੀ ਉਹਨੂੰ ਚਲਾ ਰਿਹਾ ਹੁੰਦਾ ਉਹ ਉਸ ਪ੍ਰਾਪਰਟੀ ਦੇ ਵਿੱਚੋਂ ਨਿਕਲਦੇ ਪੈਸਿਆਂ ਦੇ ਨਾਲ ਹੀ ਆਪਣਾ ਜਿਹੜਾ ਹੈ ਕੁਛ ਆਪਣਾ ਕੁਛ ਕੱਢ ਲੈਂਦਾ ਹੈ ਪੈਸੇ ਉਹਨੂੰ ਚਲਾਉਣ ਵਾਸਤੇ ਐਜ਼ ਅ ਟਰਸਟੀ। ਹੁਣ ਇਹ ਕਨਸੈਪਟ ਜਿਹੜਾ ਹੈ ਇਹ ਬ੍ਰਿਟਿਸ਼ ਲੈ ਕੇ ਆਏ ਸੀਗੇ ਇੰਡੀਆ ਦੇ ਵਿੱਚ। ਵਕਫ ਦੇ ਵਕਫ ਦਾ ਜਿਹੜਾ ਕਨਸੈਪਟ ਹੈ ਇਹ ਜ਼ਿਆਦਾ ਪਿਛਲਾ ਤੇ ਮੈਨੂੰ ਪੂਰੀ ਤਰ੍ਹਾਂ ਪਤਾ ਨਹੀਂ ਕਿ ਮੁਗਲ ਏਰਾ ਦੇ ਵਿੱਚ ਜਾਂ ਸੁਲਤਾਨ ਸਲਤਨਤ ਦੇ ਵਿੱਚ ਕੀ ਸੀਗਾ, ਪਰ ਜਿੱਥੇ ਜਿੱਥੋਂ ਤੱਕ ਇਹਦਾ ਹੈਗਾ ਇਹ ਬ੍ਰਿਟਿਸ਼ ਲੈ ਕੇ ਆਏ ਸੀਗੇ, ਕਿਉਂਕਿ ਇਹ ਕਨਸੈਪਟ ਉਹ ਉਸ ਵੇਲੇ ਉਹਨਾਂ ਨੇ ਜਿਹੜਾ ਟਰਕੀ ਨੂੰ ਜਿੱਤਿਆ ਸੀਗਾ, ਓਟੋਮਨ ਐਮਪਾਇਰ ਨੂੰ ਗਿਰਾ ਕੇ ਤੇ ਪੈਲੇਸਟੀਨ ਨੂੰ ਜਿੱਤਿਆ ਸੀਗਾ ਤੇ ਹੋਰ ਉਹਨਾਂ ਦੇ ਕੋਲ ਮੁਸਲਿਮ ਕਾਲੋਨੀ ਸੀਗੀਆਂ, ਉੱਥੇ ਪ੍ਰੀਵੇਲੈਂਟ ਸੀਗਾ। ਤੇ ਬ੍ਰਿਟਿਸ਼ ਦਾ ਇਹ ਹਮੇਸ਼ਾ ਹੁੰਦਾ ਸੀਗਾ ਕਿ ਜਿਹੜੇ ਬੰਦਿਆਂ ਦੇ ਉੱਤੇ ਉਹ ਰਾਜ ਕਰਦੇ ਸੀ ਉਹਨਾਂ ਦੇ ਕਸਟਮਸ ਜਿਹੜੇ ਨੇ ਉਹ ਉਹਨਾਂ ਨੂੰ ਬੜਾਵਾ ਦਿੰਦੇ ਸੀ ਤਾਂ ਕਿ ਕੋਈ ਉਹ ਉਹਨਾਂ ਦੇ ਖਿਲਾਫ ਨਾ ਬੋਲ ਲੈਣ। ਸੋ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਨੀ ਸੌ ਤੇਰਾਂ ਦੇ ਵਿੱਚ ਬ੍ਰਿਟਿਸ਼ ਜਿਹੜੇ ਨੇ ਉਹ ਵਕਫ ਜਿਹੜਾ ਹੈ ਇਹ ਐਕਟ ਇੱਥੇ ਲੈ ਕੇ ਆਏ ਸੀਗੇ ਇੰਡੀਆ ਦੇ ਵਿੱਚ। ਪਰ ਸ਼ੁਰੂ ਦੇ ਵਿੱਚ ਬ੍ਰਿਟਿਸ਼ ਟਾਈਮ ਦੇ ਵਿੱਚ ਇਹ ਬਹੁਤ ਹੀ ਸਹੀ ਤਰੀਕੇ ਨਾਲ ਤੇ ਬਹੁਤ ਛੋਟੇ ਲੈਵਲ ਦੇ ਉੱਤੇ ਇਹ ਅਪਲਾਈ ਕੀਤਾ ਜਾ ਰਿਹਾ ਸੀਗਾ। ਜਿੱਦਾਂ ਅਸੀਂ ਵੀ ਦਸਵੰਧ ਦਿੰਨੇ ਆ ਤੇ ਅਸੀਂ ਗੁਰਦੁਆਰਿਆਂ ਨੂੰ ਪੈਸੇ ਦਿੰਨੇ ਆ, ਗੁਰਦੁਆਰਿਆਂ ਦੀਆਂ ਵੀ ਜ਼ਮੀਨਾਂ ਹੈਗੀਆਂ ਨੇ, ਉਹਨਾਂ ਨੇ ਖਰੀਦੀਆਂ ਨੇ ਜਾਂ ਕਿਸੇ ਨੇ ਡੋਨੇਟ ਕੀਤੀਆਂ ਨੇ, ਉਸੇ ਤਰੀਕੇ ਨਾਲ ਇਹ ਵੀ ਸੀਗਾ। ਪ੍ਰੋਬਲਮ ਉਦੋਂ ਆਈ ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਕਾਂਗਰਸ ਸਰਕਾਰ ਨੇ ਇੱਕ ਨਵਾਂ ਐਕਟ ਬਣਾਇਆ ਜਿਹਦਾ ਜਿਹਦਾ ਕਿ ਉਹਨਾਂ ਨੇ ਨਾਂ ਰੱਖਿਆ ਉਹਨਾਂ ਨੇ ਨਾਂ ਰੱਖਿਆ United Waqf Management Empowerment Efficiency and Development Act ਉੱਨੀ ਸੌ ਪਚਾਨਵੇਂ।
ਹੂੰ
ਇਸ ਐਕਟ ਦੇ ਨਾਲ ਉਹਨਾਂ ਨੇ ਬਹੁਤ ਸਵੀਪਿੰਗ ਪਾਵਰਸ ਦੇ ਦਿੱਤੀਆਂ ਵਕਫ ਵਕਫ ਨੂੰ, ਤੇ ਉਹਨਾਂ ਪਾਵਰਸ ਦੇ ਉੱਤੇ ਅਸੀਂ ਗੱਲ ਕਰਾਂਗੇ। ਜ਼ਿਆਦਾ ਹੀ ਪਾਵਰ ਦੇ ਦਿੱਤੀਆਂ ਕਿਉਂਕਿ ਉਹਨਾਂ ਦੀ ਹਮੇਸ਼ਾ ਇਹ ਸੀਗਾ ਕਿ ਅਸੀਂ ਮੁਸਲਿਮ ਮਾਈਨੋਰਿਟੀ ਦੇ ਨਾਲ ਉਹ ਵੋਟ ਬੈਂਕ ਸਮਝਦੇ ਸੀ ਆਪਣਾ, ਆਪਣੇ ਆਪ ਨੂੰ ਉਹ ਸੈਕੂਲਰ ਤੇ ਬੁਲਾਉਂਦੇ ਨੇ ਪਰ ਸੈਕੂਲਰ ਹੈ ਨਹੀਂ, ਕਿਉਂਕਿ ਉਹ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ ਜ਼ਿਆਦਾ ਉਹ ਪ੍ਰਭਾਵ ਦੇਣਾ ਚਾਹੁੰਦੇ ਸੀਗੇ। ਤੇ ਉਹਦੇ ਨਾਲ ਜਿਹੜਾ ਹੈ ਕਿ ਇਹ ਇਹ ਕਨਸੈਪਟ ਜਿਹੜਾ ਹੈ ਇਹ ਇੱਕ ਰਿਲੀਜੀਅਸ ਪਲੇਟਫਾਰਮ ਤੋਂ ਨਿਕਲ ਕੇ ਇੱਕ ਪੋਲੀਟੀਕਲ ਪਲੇਟਫਾਰਮ ਦੇ ਵਿੱਚ ਆ ਗਿਆ ਤੇ ਇਹਨੇ ਹਿੰਦੁਸਤਾਨ 'ਚ ਕਾਫੀ ਪ੍ਰੋਬਲਮਸ ਕ੍ਰੀਏਟ ਕੀਤੀਆਂ। ਉਹਦੇ ਬਾਰੇ ਅਸੀਂ ਫਿਰ ਗੱਲ ਕਰ ਲੈਂਦੇ ਹਾਂ।
ਜਿੱਦਾਂ ਤੁਸੀਂ ਦੱਸਿਆ, ਅੱਜ ਦੀ ਡੇਟ ਦੇ ਵਿੱਚ ਮੈਂ ਪੜ੍ਹ ਰਿਹਾ ਸੀਗਾ, ਲਗਭਗ ਰੇਲਵੇ ਤੋਂ ਬਾਅਦ ਕਹਿੰਦੇ ਵਕਫ ਦੀ ਪ੍ਰਾਪਰਟੀਆਂ ਹੋ ਗਈਆਂ।
ਦੇਸ਼ ਦੇ ਵਿੱਚ ਇੰਨੀ ਪ੍ਰਾਪਰਟੀ ਹੈ ਵੀ ਇਹ ਇੱਕ ਜਿਹੜਾ ਕਨਸੈਪਟ ਹੈ, ਉਹ ਜਿੱਦਾਂ ਤੁਸੀਂ ਕਿਹਾ ਵੀ ਪੋਲੀਟੀਕਲ ਮਿਸ਼ਨ ਦੀ ਵੱਲ ਚੱਲ ਰਿਹਾ। ਪੋਲੀਟੀਕਲ ਮਿਸ਼ਨ ਤੋਂ ਬਾਅਦ ਬਾਅਦ ਕਿਤੇ ਨਾ ਕਿਤੇ ਇਸਲਾਮਿਕ ਮਿਸ਼ਨ ਵੱਲ ਵੀ ਚੱਲਣਾ ਸ਼ੁਰੂ ਹੋ ਗਿਆ, ਜਿਹੜਾ ਗਜ਼ਵਾ ਹਿੰਦ ਜਾਂ ਕੁਝ ਵੀ ਨਾਮ ਦੇ ਦੋ ਕਰਦੇ ਪਏ। ਤੇ ਇਸ ਤਰ੍ਹਾਂ ਜਦੋਂ ਕੋਈ ਵੀ ਚੀਜ਼ਾਂ, ਹੁਣ ਦਿੱਲੀ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਪਤਾ ਲੱਗਿਆ ਵੀ ਸਰਕਾਰ ਜਾਣੀ ਸੀਗੀ, ਲਗਭਗ ਇੱਕ ਸੌ ਵੀਹ ਪ੍ਰਾਪਰਟੀਆਂ ਦੇ ਕਰੀਬ ਉਸ ਸਮੇਂ ਵਕਫ ਬੋਰਡ ਨੂੰ ਦਿੱਤੀਆਂ ਗਈਆਂ। ਅੱਜ ਕੱਲ ਉਹਨਾਂ ਦਾ ਕੇਸ ਵੀ ਚੱਲ ਰਿਹਾ। ਅੱਜ ਕੱਲ ਉਹ ਆਪ ਪਾਰਟੀ ਦੇ ਜਿਹੜੇ ਐਮਪੀ ਹੈ, ਐਮਐਲਏ ਹੈ, ਉਹਨਾਂ ਦੇ ਉੱਪਰ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਵਕਫ ਪ੍ਰਾਪਰਟੀਆਂ ਨੂੰ ਮਿਸਯੂਜ਼ ਕਰਨ ਦਾ। ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਵਕਫ ਬੋਰਡ ਪ੍ਰਾਪਰਟੀਆਂ ਇੰਨੀਆਂ ਵਧ ਗਈਆਂ, ਰੇਲਵੇ ਦੇ ਬਰਾਬਰ ਇਹਨਾਂ ਦੀ ਜ਼ਮੀਨ ਹੋ ਗਈ, ਔਰ ਜਿਹੜੀ ਦੋ ਹਜ਼ਾਰ ਛੇ ਦੀ ਜਿਹੜੀ ਰਿਪੋਰਟ ਹੈਗੀ ਸੱਚਰ ਕਮੇਟੀ ਦੀ, ਉਹਨਾਂ ਦਾ ਇੱਥੇ ਤੱਕ ਕਿਹਾ ਵੀ ਇੱਕ ਲੱਖ, ਜਿਹੜੀ ਮੈਂ ਨੋਟ ਕੀਤੀ ਸੀ, ਇੱਕ ਲੱਖ ਚਾਰ ਪੁਆਇੰਟ ਨੌਂ ਲੱਖ ਪ੍ਰਾਪਰਟੀਆਂ ਉਸ ਸਮੇਂ ਸੀਗਾ ਦੋ ਹਜ਼ਾਰ ਛੇ ਦੇ ਵਿੱਚ, ਔਰ ਉਸ ਦੀ ਜਿਹੜੀ ਪ੍ਰਾਪਰਟੀ ਦੀ ਜਿਹੜੀ ਕੀਮਤ ਸੀਗੀ ਉਸ ਸਮੇਂ ਇੱਕ ਪੁਆਇੰਟ ਵੀਹ ਲੱਖ ਕਰੋੜ ਸੀਗੀ ਉਸ ਸਮੇਂ ਦੋ ਹਜ਼ਾਰ ਛੇ ਦੇ ਵਿੱਚ। ਔਰ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਤਾਂ ਇਹਨਾਂ ਨੇ ਪੂਰਾ ਜਦੋਂ ਹੋਰ ਅਮੈਂਡਮੈਂਟ ਕੀਤੀ, ਹੋਰ ਖੁੱਲਾ ਹੱਥ ਦੇਤਾ, ਉਸ ਤੋਂ ਬਾਅਦ ਤਾਂ ਬਹੁਤ ਅਸੀਂ ਪੰਜਾਬ ਦੇ ਵਿੱਚ ਵੀ ਦੇਖਿਆ ਕਿ ਕਈ ਛੋਟੀ ਛੋਟੀ ਜਗ੍ਹਾ ਜਿਹੜੀਆਂ ਲੋਕਾਂ ਦੀ ਪ੍ਰਾਈਵੇਟ ਸੀ, ਕੁਝ ਸੀਗੀਆਂ, ਉਹ ਵੀ ਵਕਫ ਨੇ ਕਵਰ ਕਰਨੀਆਂ ਸ਼ੁਰੂ ਕਰਤੀਆਂ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਤਿੰਦਰ ਜੀ, ਤੁਸੀਂ ਬਹੁਤ ਸੋਹਣੇ ਡਾਟੇ ਦਿੱਤੇ ਤੇ ਬੜਾ ਬੜਾ ਇੱਕ ਸੈਂਸਿਟਿਵ ਤੇ ਬੜਾ ਚੈਲੰਜਿੰਗ ਸਵਾਲ ਪੁੱਛ ਲਿਆ ਮੈਨੂੰ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਰੇਲਵੇਜ਼ ਦੇ ਬਾਅਦ ਤੇ ਡਿਫੈਂਸ ਦੇ ਬਾਅਦ ਇਹ ਵਕਫ ਦੇ ਕੋਲ ਸਭ ਤੋਂ ਜ਼ਿਆਦਾ ਪ੍ਰਾਪਰਟੀ ਹੈ ਤੇ ਜਿਹੜੇ ਤੁਸੀਂ ਆંકੜੇ ਦਿੱਤੇ ਨੇ ਉਹ ਬਿਲਕੁਲ ਸਹੀ ਆંਕੜੇ ਨੇ। ਹੁਣ ਇਹਦੇ 'ਚ ਦੇਖਣ ਵਾਲੀ ਗੱਲ ਇਹ ਹੈ ਸਤਿੰਦਰ ਜੀ ਕਿ ਅਗਰ ਇਹਨਾਂ ਕੋਲ ਇੱਕ ਲੱਖ ਕਰੋੜ ਕੋਲੋਂ ਉੱਤੋਂ ਇਹਦੀ ਜ਼ਿਆਦਾ ਸੰਪਤੀ ਹੈ ਤੇ ਵਕਫ ਜਿਹੜੇ ਬੋਰਡਸ ਨੇ ਇਹਨਾਂ ਦੇ ਕੋਲ ਬਾਰਾਂ ਹਜ਼ਾਰ ਕਰੋੜ ਕੋਲੋਂ ਜ਼ਿਆਦਾ ਇਹ ਸਾਲਾਨਾ ਇਨਕਮ ਹੋਣੀ ਚਾਹੀਦੀ ਹੈ, ਪਰ ਜਿਹੜੀ ਡਿਕਲੇਅਰਡ ਇਨਕਮ ਹੈ ਇਹਨਾਂ ਦੀ ਉਹ ਉਹ ਲੈਸ ਦੈਨ ਦੋ ਸੌ ਕਰੋੜ ਹੈਗੀ ਹੈ। ਤੇ ਫਿਰ ਇਹ ਸਵਾਲ ਆ ਜਾਂਦਾ ਹੈ ਕਿ ਕਿਆ ਇਹ ਮਿਸਮੈਨੇਜ ਨੇ ਜਾਂ ਕਿਆ ਇਹਨਾਂ ਦੇ ਵਿੱਚ ਕੋਈ ਕਰਪਸ਼ਨ ਚੱਲ ਰਹੀ ਹੈ। ਹੁਣ ਜਿਹੜੀ ਤੁਸੀਂ ਪ੍ਰੋਬਲਮ ਦੱਸ ਰਹੇ ਹੋ ਉਹ ਉਸ ਗੱਲ ਤੋਂ ਆਉਂਦੀ ਹੈ ਜਿਹੜਾ ਇਹਨਾਂ ਦਾ ਐਕਟ ਹੈਗਾ Waqf Act of nineteen ninety five, United Waqf Management Empowerment Efficiency and Development Act, ਉਹਦੇ ਤਹਿਤ ਜਿਹੜੇ ਇਹਨਾਂ ਨੇ ਵਕਫ ਬੋਰਡ ਬਣਾਏ ਨੇ ਜੋ ਕਿ ਅਪਰੋਕਸੀਮੇਟਲੀ ਤੀਹ ਨੇ ਪੂਰੇ ਇੰਡੀਆ ਦੇ ਵਿੱਚ, ਤੇ ਜਿਨ੍ਹਾਂ ਨੂੰ ਕੰਟਰੋਲ ਕਰਨ ਦੇ ਵਾਸਤੇ ਇੱਕ ਸੈਂਟਰਲ ਵਕਫ ਕਾਉਂਸਲ ਹੈ ਸੈਂਟਰਲ ਗਵਰਨਮੈਂਟ ਦੀ, ਉਹ ਜਿਹੜੇ ਹੈਗੇ ਨੇ ਉਹ ਕਿਸੇ ਵੀ ਪ੍ਰਾਪਰਟੀ ਦੇ ਉੱਤੇ ਆਪਣਾ ਕਲੇਮ ਕਰ ਸਕਦੇ ਨੇ।
ਹੂੰ
ਤੇ ਅਗਰ ਉਹ ਕਲੇਮ ਕਰ ਦਿੰਦੇ ਨੇ ਤੇ ਉਸ ਪ੍ਰਾਪਰਟੀ ਦਾ ਜਿਹੜਾ ਓਨਰ ਹੈ ਉਹਨੂੰ ਪ੍ਰੂਵ ਕਰਨਾ ਪੈਂਦਾ ਹੈ ਕਿ ਨਹੀਂ ਨਹੀਂ ਇਹ ਪ੍ਰਾਪਰਟੀ ਜਿਹੜੀ ਹੈ ਇਹ ਇਹਨਾਂ ਦੀ ਨਹੀਂ ਹੈ, ਮੇਰੀ ਹੈ।
ਯੈਸ।
ਤੇ ਉਹਦੇ ਵਾਸਤੇ ਜਿਹੜਾ ਕੇਸ ਹੈ ਉਹ ਵੀ ਲੈ ਕੇ ਜਾਣਾ ਪੈਂਦਾ ਹੈ ਇੱਕ ਵਕਫ ਟ੍ਰਿਬਿਊਨਲ ਦੇ ਵਿੱਚ। ਟ੍ਰਿਬਿਊਨਲ ਦਾ ਜੱਜ ਤੇ ਇੱਕ ਨਾਰਮਲ ਜੱਜ ਹੈ, ਪਰ ਉਹਦੇ ਸਾਰੇ ਮੈਂਬਰ ਜਿਹੜੇ ਨੇ ਉਹ ਮੁਸਲਿਮ ਹੁੰਦੇ ਨੇ।
ਸੋ ਉਹ ਕੇਸ ਐਸਾ ਲਟਕ ਜਾਂਦਾ ਹੈ, ਕੋਈ ਕਹਿਣ ਦੀ ਗੱਲ ਨਹੀਂ। ਤੇ ਉਹਦੇ ਨਾਲ ਕੀ ਹੈ ਕਿ ਬਹੁਤ ਸਾਰੀਆਂ ਪ੍ਰਾਪਰਟੀਆਂ ਦੇ ਉੱਤੇ ਵਕਫ ਨੇ ਓਵਰ ਟਾਈਮ ਕਲੇਮ ਕਰਨਾ ਸ਼ੁਰੂ ਕਰ ਦਿੱਤਾ, ਬੋਰਡ ਨੇ ਕਲੇਮ ਕਰਨਾ ਸ਼ੁਰੂ ਕਰ ਦਿੱਤਾ, ਤੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਇਹ ਇਹਦੇ ਉੱਤੇ ਕਈ ਲੱਖ ਕੇਸ ਜਿਹੜੇ ਨੇ ਉਹ ਪੈਂਡਿੰਗ ਹੋ ਗਏ ਨੇ, ਟ੍ਰਿਬਿਊਨਲ ਦੇ ਵਿੱਚ ਹੈਗੇ ਨੇ। ਉਹਦੇ ਬਾਅਦ ਫਿਰ ਅਪੀਲ ਵੀ ਨਹੀਂ ਤੁਸੀਂ ਕਰ ਸਕਦੇ, ਡਾਇਰੈਕਟਲੀ ਨਹੀਂ ਜਾ ਸਕਦੇ। ਕੁਛ ਐਸੇ ਲੀਗਲ ਐਸਪੈਕਟਸ ਨੇ ਜੋ ਤੁਸੀਂ ਮੇਰੇ ਕੋਲੋਂ ਜ਼ਿਆਦਾ ਜਾਣਦੇ ਹੋਵੋਗੇ। ਤੇ ਉਹ ਗੱਲਾਂ ਨੂੰ ਕਰਕੇ ਤੇ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋ ਗਈ ਹੈ ਇਹਦੇ ਕਾਰਨ। ਹੁਣ ਮੈਂ ਤੁਹਾਨੂੰ ਦੱਸਾਂ, ਅੱਜ ਕੱਲ੍ਹ ਹੀ ਕਿਧਰੇ ਡਿਸਕਸ਼ਨ ਹੋ ਰਹੀ ਸੀਗੀ ਕਿ ਪਟਿਆਲਾ ਜਿੱਥੇ ਕਿ ਮੈਂ ਰਹਿੰਦਾ, ਉੱਥੇ ਵਕਫ ਦੀਆਂ ਕਾਫੀ ਪ੍ਰਾਪਰਟੀਆਂ ਹੈਗੀਆਂ ਨੇ। ਤੇ ਮੈਂ ਇੱਕ ਸਵਾਲ ਪੁੱਛਿਆ ਕਿ ਵਕਫ ਦੀ ਪ੍ਰਾਪਰਟੀ ਤੇ ਉੱਥੇ ਹੋ ਸਕਦੀ ਹੈ ਜਿੱਥੇ ਮੁਗਲ ਰੂਲ ਸੀਗਾ ਕਿਸੇ ਟਾਈਮ 'ਚ, ਹੈਦਰਾਬਾਦ ਹੋ ਗਿਆ, ਬੈਂਗਲੌਰ ਕਰਨਾਟਕਾ ਹੋ ਗਿਆ ਜਾਂ ਦਿੱਲੀ ਹੋ ਗਿਆ, ਉਹਨਾਂ ਏਰੀਆਜ਼ ਦੇ ਵਿੱਚ, ਜਾਂ ਸੁਜ਼ਰੈਨਿਟੀ ਸੀਗੀ ਅਗਰ ਰਾਜਸਥਾਨ ਦੇ ਵਿੱਚ। ਪੰਜਾਬ ਦੇ ਵਿੱਚ ਤੇ ਪਟਿਆਲੇ ਦੇ ਵਿੱਚ ਤੇ ਮਹਾਰਾਜਾ ਪਟਿਆਲਾ ਦਾ ਰੂਲ ਹੈ ਪਿਛਲੇ ਤਿੰਨ ਸੌ ਸਾਲ ਤੋਂ, ਦੋ ਸੌ ਤਿੰਨ ਸੌ ਸਾਲ ਤੋਂ। ਤੇ ਇੱਥੇ ਕਿੱਥੋਂ ਦੀ? ਜੋ ਕੁਛ ਇੱਥੇ ਹੈਗਾ ਸਾਰਾ ਉਹ ਮਹਾਰਾਜੇ ਦਾ ਸੀਗਾ ਪਹਿਲੇ, ਹੁਣ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਹੋ ਗਿਆ। ਤੇ ਇੱਥੇ ਕਿੱਥੋਂ ਦੀ ਆ ਗਈਆਂ ਵਕਫ ਪ੍ਰਾਪਰਟੀਆਂ? ਇੱਥੇ ਕਿਹੜੇ ਮੁਸਲਮਾਨ ਸੀਗੇ ਜਿਨ੍ਹਾਂ ਨੇ ਏਡੀਆਂ ਵੱਡੀਆਂ ਵੱਡੀਆਂ ਡੋਨੇਸ਼ਨਸ ਕਰ ਦਿੱਤੀਆਂ ਜਿਹਦੇ ਨਾਲ ਏਡੀਆਂ ਕਾਲੋਨੀਜ਼ ਬਣ ਗਈਆਂ ਇੱਥੇ? ਸੋ ਦੇਅਰਫੋਰ ਐਸੀਆਂ ਵੀ ਕਈ ਚੀਜ਼ਾਂ ਹੈਗੀਆਂ ਨੇ ਜਿਹੜੇ ਪ੍ਰੋਬਲਮਸ ਕ੍ਰੀਏਟ ਹੋਏ ਨੇ ਇਹਦੇ 'ਚ। ਸਤਿੰਦਰ ਜੀ, ਸਭ ਤੋਂ ਵੱਡੀ ਗੱਲ ਇਹ ਹੈ, ਸਾਰੇ ਸੋਚਦੇ ਨੇ ਕਿ ਇਹ ਵਕਫ ਬੋਰਡ ਨੂੰ ਕੰਟਰੋਲ ਕਰਨ ਵਾਸਤੇ ਬੇਸਿਕ ਇਹਦਾ ਇੰਟੈਂਸ਼ਨ ਇਹ ਹੈ ਕਿ ਇਹ ਜਿਹੜਾ ਨੋਬਲ ਪ੍ਰਿੰਸੀਪਲ ਹੈਗਾ ਕਿ ਇਹਦੇ ਨਾਲ ਤੁਸੀਂ ਕੋਈ ਸੋਸ਼ਲ ਕੰਮ ਕਰਨਾ ਹੈ, ਉਹ ਨਹੀਂ ਹੋ ਰਿਹਾ। ਤੇ ਜਿਹੜੇ ਜਿਹੜੇ ਡਿਪਰਾਈਵਡ ਮੁਸਲਮਾਨ ਹੈਗੇ ਨੇ, ਮੁਸਲਿਮ ਇਸਲਾਮਿਕ ਫੇਥ ਵਾਲੇ ਲੋਕ ਹੈਗੇ ਨੇ, ਜਿਨ੍ਹਾਂ ਨੂੰ ਇਸ ਇਸ ਬੈਨੀਫਿਟ ਦੀ ਬਹੁਤ ਜ਼ਰੂਰਤ ਹੈ, ਇਹ ਬੈਨੀਫਿਟ ਉਹਨਾਂ ਤੱਕ ਪਹੁੰਚ ਨਹੀਂ ਰਿਹਾ। ਤੇ ਜਿਹੜੀ ਅਮੈਂਡਮੈਂਟ ਇਹਦੀ ਨਿਕਲੀ ਹੈ ਦੋ ਹਜ਼ਾਰ ਚੌਵੀ ਦੀ, ਉਹਦੀ ਬੇਸਿਕ ਇੰਟੈਂਸ਼ਨ ਹੈ ਕਿ ਇਹ ਜਿਹੜਾ ਇਹ ਇਸ ਦਾ ਜਿਹੜਾ ਬੈਨੀਫਿਟ ਹੈਗਾ ਉਹ ਲੋਕਾਂ ਤੱਕ, ਉਹ ਜਿਹੜੇ ਬੈਨੀਫੀਸ਼ੀਅਰੀਜ਼ ਹੋਣੇ ਚਾਹੀਦੇ ਨੇ ਉਹਨਾਂ ਤੱਕ ਪਹੁੰਚ ਜਾਏ। ਤੇ ਦੂਸਰੀ ਇਹ ਹੈ ਕਿ ਬਿਨਾਂ ਵਜ੍ਹਾ ਦੇ ਧੱਕਾ ਕਰਕੇ ਵਕਫ ਬੋਰਡ ਵਾਲੇ ਲੋਕਾਂ ਦੀ ਲੈਜੀਟੀਮੇਟ ਪ੍ਰਾਪਰਟੀ ਦੇ ਉੱਤੇ ਆਪਣਾ ਹੱਕ ਨਾ ਜਮਾਣ। ਸੋ ਇਹ ਇਹ ਬੇਸਿਕ ਕਨਸੈਪਟਸ ਨੇ ਜਿਹਦੇ ਉੱਤੇ ਅਮੈਂਡਮੈਂਟ ਜਿਹੜੀ ਹੈ ਬੇਸਡ ਹੈ।
ਇੱਕ ਨਾ ਤੁਹਾਡਾ ਮੈਂ ਆਰਟੀਕਲ ਪੜ੍ਹਦੇ ਪੜ੍ਹਦੇ ਇੱਕ ਬੜੀ ਮੈਨੂੰ ਗੱਲ ਲੱਗੀ ਜਿਹੜੀ ਮੈਨੂੰ ਹਜਮ ਨਹੀਂ ਹੋ ਰਹੀ, ਵੀ ਇੱਕ ਪੂਰਾ ਪਿੰਡ ਹੈਗਾ ਹਿੰਦੂਆਂ ਦਾ, ਉਹ ਪੂਰਾ ਵਕਫ ਪ੍ਰਾਪਰਟੀ ਦੇ ਨੇ ਕਲੇਮ ਕਰ ਲਿਆ। ਉਹ ਇੱਕ ਘਟਨਾ ਥੋੜ੍ਹਾ ਉਹ ਵੀ ਸੁਣਾ ਦਿਓ, ਦੱਸ ਦਿਓ ਜੀ, ਸਾਡੇ ਦਰਸ਼ਕਾਂ ਨੂੰ ਵੀ ਅੱਛਾ ਲੱਗੇਗਾ, ਸਾਡੇ ਜਿਹੜੇ ਦੋਸਤ ਸੁਣ ਰਹੇ ਉਹਨੂੰ ਵੀ ਅੱਛਾ ਲੱਗੇਗਾ।
ਹਾਂ ਜੀ, ਬਿਲਕੁਲ ਸਹੀ ਹੈ ਜੀ। ਉਹ ਪਿੰਡ ਪਿੰਡ ਹੈਗਾ ਉਹ ਪਿੰਡ ਦਾ ਨਾਂ ਹੈ ਪਿੰਡ ਦਾ ਨਾਂ ਹੈਗਾ, ਮੈਂ ਤੁਹਾਨੂੰ ਇੱਕ ਸੈਕਿੰਡ ਦੱਸਣਾ, ਤਿਰੂਚੇਂਦੁਰਾਈ, ਤਾਮਿਲਨਾਡੂ ਦੇ ਵਿੱਚ ਤਿਰੂਚੇਂਦੁਰਾਈ, ਉਹ ਉਹਦੇ ਵਿੱਚ ਇੱਕ ਪੰਦਰਾਂ ਸੌ ਸਾਲ ਪੁਰਾਣਾ ਟੈਂਪਲ ਹੈਗਾ ਤੇ ਉਹ ਹੁਣ ਵਕਫ ਕਹਿੰਦੀ ਹੈ ਕਿ ਇਹ ਪੂਰੇ ਦਾ ਪੂਰਾ ਪਿੰਡ ਸਾਡਾ ਹੈਗਾ ਤੇ ਉਹਦੇ ਵਾਸਤੇ ਉਹ ਪਿੰਡ ਵਾਲਿਆਂ ਨੂੰ ਹੁਣ ਇੱਕ ਮਹੀਨੇ ਦੇ ਵਿੱਚ ਜਵਾਬ ਦੇਣਾ, ਨਹੀਂ ਤਾਂ ਇਹ ਆ ਕੇ ਕਲੇਮ ਕਰਨਾ ਸ਼ੁਰੂ ਕਰ ਦੇਣਗੇ। ਇਹਦੇ ਇਲਾਵਾ ਬਿਹਾਰ ਦੇ ਵਿੱਚ ਵੀ ਇੱਕ ਐਸਾ ਪਿੰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਕਲੇਮ ਕੀਤਾ ਹੋਇਆ। ਫਿਰ ਜਿੱਦਾਂ ਤੁਸੀਂ ਦੱਸਿਆ, ਦਿੱਲੀ ਦੇ ਵਿੱਚ ਸਾਰੀਆਂ ਹਿਸਟੋਰਿਕ ਮੋਨੂਮੈਂਟਸ ਹੈਗੀਆਂ ਨੇ, ਉਹਨਾਂ ਮੋਨੂਮੈਂਟਸ ਦੇ ਉੱਤੇ ਵੀ ਇਹਨਾਂ ਨੇ ਕਲੇਮ ਕੀਤਾ ਹੋਇਆ। ਸੋ ਇਸ ਤਰੀਕੇ ਦੇ ਕਲੇਮ ਜਿਹੜੇ ਨੇ, ਚਲੋ ਠੀਕ ਹੈ, ਬੰਦੇ ਨੂੰ ਕੱਢ ਤੇ ਨਹੀਂ ਸਕਦੇ। ਫਿਰ ਜਿਹੜੀਆਂ ਕਾਲੋਨੀਜ਼ ਦੇ ਵਿੱਚ ਇਹ ਕਹਿੰਦੇ ਨੇ ਕਿ ਇਹ ਵਕਫ ਪ੍ਰਾਪਰਟੀ ਹੈ, ਉੱਥੇ ਉਹ ਉਹਨਾਂ ਕੋਲੋਂ ਕੀ ਕਰਦੇ ਨੇ, ਚਾਲੀ ਚਾਲੀ ਰੁਪਏ, ਸੌ ਸੌ ਰੁਪਇਆ ਲੈ ਲੈਂਦੇ ਨੇ, ਮਹੀਨੇ ਦਾ ਮੰਥਲੀ ਰੈਂਟ ਲੈ ਲੈਂਦੇ ਨੇ। ਉਹ ਕਾਲੋਨੀ ਵਾਲੇ ਕਹਿੰਦੇ ਨੇ ਚਲੋ ਯਾਰ ਛੱਡੋ ਪਰੇ, ਅਸੀਂ ਰੈਂਟ ਦੇ ਦਿੰਨੇ ਆ, ਕਿਉਂ ਸਿਆਪੇ 'ਚ ਪਈਏ। ਉਹਦੇ ਨਾਲ ਕੀ ਹੈ ਕਿ ਇਹਨਾਂ ਦੀ ਉਹਦੇ ਉੱਤੇ ਕਬਜ਼ਾ ਜਿਹੜਾ ਉਹ ਬਣਿਆ ਰਹਿੰਦਾ। ਅਗਰ ਕੋਈ ਰੈਂਟ ਨਾ ਦੇ ਤੇ ਐਡਵਰਸ ਪੋਜੈਸ਼ਨ ਹੋ ਜਾਏਗੀ ਬਾਰਾਂ ਸਾਲ ਦੇ ਬਾਅਦ। ਤੇ ਉਹ ਹੁਣ ਉਸ ਤਰੀਕੇ ਨਾਲ ਕਰਦੇ ਨੇ। ਫੇਰ ਤੰਗ ਕਰਨ ਦੀ ਗੱਲ ਕਿ ਤੁਸੀਂ ਸਫੇਦੀ ਕਰਨ ਵਾਸਤੇ ਵੀ ਵਕਫ ਬੋਰਡ ਨੂੰ ਪੁੱਛੋ। ਅਗਰ ਤੁਸੀਂ ਵਕਫ ਬੋਰਡ ਨੂੰ ਪੁੱਛਣ ਜਾਂਦੇ ਹੋ ਸਫੇਦੀ ਵਾਸਤੇ, ਫਿਰ ਚਾਰ ਪੈਸੇ ਅੰਡਰ ਦਾ ਟੇਬਲ ਦੇਣੇ ਪੈ ਜਾਂਦੇ ਨੇ। ਕੋਈ ਰਿਲੀਜੀਅਸ ਫੰਕਸ਼ਨ ਕਰਨੀ ਹੈ ਤੇ ਵਕਫ ਬੋਰਡ ਨੂੰ ਪੁੱਛੋ, ਕਿਉਂਕਿ ਵਕਫ ਲੈਂਡ ਦੇ ਉੱਤੇ ਇਸਲਾਮਿਕ ਸ਼ਰੀਆ ਦੇ ਮੁਤਾਬਿਕ ਕੋਈ ਐਸੀ ਫੰਕਸ਼ਨ ਨਹੀਂ ਹੋ ਸਕਦੀ, ਇਸਲਾਮਿਕ ਫੰਕਸ਼ਨ ਦੇ ਇਲਾਵਾ ਕੋਈ ਦੂਸਰੀ ਫੰਕਸ਼ਨ ਨਹੀਂ ਹੋ ਸਕਦੀ। ਸੋ ਇਹਨਾਂ ਗੱਲਾਂ ਦੇ ਨਾਲ ਜਿਹੜੇ ਲੋਕਾਂ ਨੇ ਪੁਰਾਣੇ ਕਈ ਸਾਲਾਂ ਤੋਂ, ਪੰਜਾਹ ਪੰਜਾਹ ਸੌ ਸੌ ਸਾਲ ਤੋਂ ਉਸ ਲੈਂਡ ਦੇ ਵਿੱਚ ਜਿਹੜੇ ਵਸੇ ਹੋਏ ਨੇ, ਉਹਨਾਂ ਨੂੰ ਬਹੁਤ ਪ੍ਰੋਬਲਮਸ ਹੋ ਰਹੀਆਂ ਨੇ ਤੇ ਬਾਕੀ ਜਿਹੜਾ ਪੈਸਾ ਹੈ ਉਹ ਸਾਰਾ ਅੰਡਰ ਦਾ ਟੇਬਲ ਹੀ ਚੱਲੀ ਜਾ ਰਿਹਾ। ਸੋ ਇਹ ਪ੍ਰੋਬਲਮਸ ਬਹੁਤ ਵੱਡੀਆਂ ਨੇ ਸਤਿੰਦਰ ਜੀ। ਇਹਨਾਂ ਦੇ ਨਾਲ ਜਿਹੜੀ ਸੁਸਾਇਟੀ ਹੈ ਉਹਦੇ 'ਚ ਦਰਾੜ ਪੈਂਦੀ ਹੈ ਤੇ ਲੋਕਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਇਸ ਵਾਸਤੇ ਇਹ ਅਮੈਂਡਮੈਂਟ ਬਿੱਲ ਜਿਹੜਾ ਇਹ ਬਹੁਤ ਜ਼ਰੂਰੀ ਹੈ।
ਤੇ ਜਿਹੜੀਆਂ ਗੱਲਾਂ ਤੁਹਾਡੇ ਤੋਂ ਪਤਾ ਲੱਗੀਆਂ ਜਾਂ ਜਿਹੜੇ ਆਰਟੀਕਲ 'ਚ ਲਿਖਿਆ, ਜਿਹੜੀ ਹੁਣ ਸਾਨੂੰ ਸੁਣਨ ਨੂੰ ਮਿਲ ਰਹੀ ਹੈ, ਇਹ ਕਿਤੇ ਨਾ ਕਿਤੇ ਸਮਾਜ ਨੂੰ ਅੱਡ ਕਰਨ ਦੀ ਇੱਕ ਗੱਲਾਂ ਕਰਦਾ ਵਕਫ ਬੋਰਡ ਤੇ ਉਸ ਦੇ ਜਿਹੜੀ ਪ੍ਰੋਵੀਜ਼ਨਸ ਹੈਗੀ। ਹੁਣ ਜਿਹੜੀ ਅਮੈਂਡਮੈਂਟਸ ਹੋ ਰਹੀਆਂ ਜਾਂ ਜਿਹੜੀਆਂ ਪ੍ਰਪੋਜ਼ਡ ਅਮੈਂਡਮੈਂਟ ਆ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੀ ਫਰਕ ਹੋਣ ਵਾਲਾ ਹੈ?
ਹਾਂਜੀ, ਇਹ ਬਹੁਤ ਅੱਛਾ ਸਵਾਲ ਹੈ ਜੀ। ਦੇਖੋ, ਅਮੈਂਡਮੈਂਟਸ ਜਿਹੜੀਆਂ ਨੇ ਉਹ ਮੈਂ ਜਿੱਦਾਂ ਵਰਡ ਲਿਖਿਆ ਆਪਣੇ ਆਰਟੀਕਲ 'ਚ, ਉਹ ਪ੍ਰੋਗਰੈਸ ਨੇ, ਪ੍ਰੋਗਰੈਸਿਵ ਨੇ ਤੇ ਨੀਡ ਆਫ the hour ਹੈ। ਸਭ ਤੋਂ ਪਹਿਲੇ ਇਹ ਹੈ ਕਿ ਵਕਫ ਬੋਰਡ ਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਕਿ ਉਹਦੇ ਵਿੱਚ ਸਿਰਫ ਮੁਸਲਿਮ ਹੋਣਗੇ ਤੇ ਜ਼ਿਆਦਾਤਰ ਸੁੰਨੀ ਮੁਸਲਿਮ ਹੋਣਗੇ। ਉਹ ਅਮੈਂਡਮੈਂਟ ਕਹਿੰਦੀ ਹੈ ਕਿ ਉਹਦੇ 'ਚ ਨਾਨ ਮੁਸਲਿਮ ਵੀ ਦੋ ਮੈਂਬਰ ਹੋਣਗੇ, ਵਿਮਨ ਵੀ ਹੋਣਗੀਆਂ ਤੇ ਜਿੱਥੇ ਸ਼ੀਆ ਪ੍ਰਾਪਰਟੀ ਦਾ ਵਕਫ ਹੈ ਵਕਫ ਹੈਗਾ ਜਾਂ ਕਿਸੇ ਹੋਰ ਉਹਦਾ ਹੈਗਾ, ਉਹਨਾਂ ਦੇ ਵੀ ਰਿਪਰੈਜ਼ੈਂਟੇਟਿਵ ਉਹਦੇ ਵਿੱਚ ਹੋਣਗੇ। ਸੋ ਇੱਕ ਤੇ ਅਮੈਂਡਮੈਂਟ ਇਹ ਹੈਗੀ ਹੈ। ਇਸ ਅਮੈਂਡਮੈਂਟ ਦਾ ਮਤਲਬ ਹੈ ਕਿ ਅਗਰ ਤੁਹਾਡਾ ਥੋੜਾ ਜਿਹਾ ਬ੍ਰੌਡ ਬੇਸਡ ਬੋਰਡ ਹੋਏਗਾ ਤੇ ਉਹਦੇ 'ਚ ਜਿਹੜੀ ਲੈਵਲ ਆਫ ਕਰਪਸ਼ਨ ਤੇ ਜਿਹੜੀ ਲੈਵਲ ਆਫ ਲੋਕਾਂ ਨੂੰ ਤੰਗ ਕਰਨ ਦਾ ਜਿਹੜਾ ਲੈਵਲ ਹੈ ਉਹ ਥੋੜਾ ਜਿਹਾ ਘੱਟ ਹੋ ਜਾਏਗਾ, ਟਰਾਂਸਪੇਰੈਂਸੀ ਆ ਜਾਏਗੀ, ਅਕਾਊਂਟੇਬਿਲਟੀ ਆ ਜਾਏਗੀ।
ਦੂਸਰੀ ਵੱਡੀ ਅਮੈਂਡਮੈਂਟ ਜਿਹੜੀ ਹੈ, ਉਹ ਇਹ ਹੈ ਕਿ ਅਗਰ ਤੁਸੀਂ ਕੇਸ ਕਰਨਾ, ਉਹ ਸਿਰਫ ਟ੍ਰਿਬਿਊਨਲ ਨਹੀਂ, you can go to the normal courts of the country ਤੇ ਉੱਥੇ ਵੀ ਜਾ ਕੇ ਤੁਸੀਂ ਕੇਸ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਹੈ ਕਿ ਜਦੋਂ ਇਹ ਅਮੈਂਡਮੈਂਟਸ ਲੱਗ ਗਈਆਂ ਤੇ ਉਹਦੇ ਬਾਅਦ ਜਿਹੜਾ ਪ੍ਰਾਪਰਟੀਆਂ ਦੇ ਵਿੱਚ ਐਡਾ ਜ਼ਿਆਦਾ ਮਤਲਬ ਇਸ ਵੇਲੇ ਕੰਪਲੈਕਸਿਟੀ ਆਈ ਹੋਈ ਹੈ। ਦੇਖੋ, ਕਈ ਜਗ੍ਹਾ ਨੇ ਜਿੱਥੇ ਇੱਕ ਅੰਦਰ ਲੈਂਡ ਹੈਗਾ, ਉਹਦੇ ਚਾਰੋਂ ਔਰ ਵਕਫ ਪ੍ਰਾਪਰਟੀ ਹੈ, ਕਈ ਹੈਗਾ ਕਿ ਚਾਰੋਂ ਔਰ ਦੂਸਰੀ ਪ੍ਰਾਪਰਟੀ ਹੈ, ਅੰਦਰ ਵਕਫ ਲੈਂਡ ਹੈਗਾ। ਸੋ ਇਹ ਜਿਹੜੇ ਕਲੇਸ਼ ਪਏ ਹੋਏ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਇਹ ਥੋੜ੍ਹੇ ਜਿਹੇ ਸੌਰਟ ਆਊਟ ਹੋਣਗੇ, ਰਿਜ਼ੋਲਵ ਹੋਣਗੇ ਤੇ ਵਕਫ ਬੋਰਡ ਜਿਹੜੇ ਨੇ ਉਹ ਅਕਾਊਂਟੇਬਲ ਹੋਣਗੇ। ਉਹਨਾਂ ਕੋਲ ਜਿਹੜੇ ਪੈਸੇ ਆਏ ਨੇ, ਉਹ ਵੀ ਦੇਖਿਆ ਜਾਏਗਾ ਕਿ ਉਹ ਸਹੀ ਤਰੀਕੇ ਦੇ ਨਾਲ ਉਹਨਾਂ ਬੈਨੀਫੀਸ਼ੀਅਰੀਜ਼ ਦੇ ਵਾਸਤੇ ਜਾ ਰਹੇ ਨੇ ਜੋ ਉਹਦੇ ਐਕਚੁਅਲ ਹੱਕਦਾਰ ਨੇ, ਜੋ ਪੂਅਰ ਮੁਸਲਿਮਸ ਨੇ, ਉਹਨਾਂ ਦੇ ਉਹਨਾਂ ਦੀ ਕੋਈ ਮੈਡੀਕਲ, ਉਹਨਾਂ ਦੀ ਪੜ੍ਹਾਈ, ਉਹਨਾਂ ਦੇ ਹੋਰ ਕੰਮਾਂ ਦੇ ਵਾਸਤੇ ਜਾਣ। ਕਿਉਂਕਿ ਦੇਖੋ ਸਤਿੰਦਰ ਜੀ, ਬਾਕੀ ਸਾਰੇ ਤੁਸੀਂ ਦੇਖ ਲਓ, ਐਸਜੀਪੀਸੀ ਦੇ ਕੋਲ ਵੀ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਐਡੇ ਕਾਲਜਸ ਨੇ, ਐਡੇ ਸਕੂਲਸ ਨੇ, ਐਡੇ ਹਸਪੀਟਲਸ ਨੇ, ਐਸਜੀਪੀਸੀ 'ਚ ਵੀ ਹੈਗੇ ਨੇ। ਤੁਸੀਂ ਕਦੀ ਸੁਣਿਆ ਕਿ ਵਕਫ ਬੋਰਡ ਦਾ ਕੋਈ ਹਸਪੀਟਲ ਹੋਏ? ਜਾਂ ਵਕਫ ਬੋਰਡ ਮਦਰਸਿਆਂ ਦੇ ਵਿੱਚ ਪੈਸੇ ਦੇ ਦਿੰਦੇ ਨੇ, ਬਾਕੀ ਇਹਨਾਂ ਕੋਲ ਕੋਈ ਹਾਇਰ ਐਜੂਕੇਸ਼ਨ ਦੀ ਯੂਨੀਵਰਸਿਟੀ ਨਹੀਂ, ਕਿਉਂਕਿ ਇਹ ਆਪਣੇ ਜਿਹੜਾ ਸਿਸਟਮ ਆਫ ਐਜੂਕੇਸ਼ਨ ਹੈਗਾ ਜਿਹੜਾ ਇੰਡੀਆ ਦਾ, ਉਹਨੂੰ ਮੰਨਣ ਨੂੰ ਤਿਆਰ ਨਹੀਂ। ਤੇ ਫਿਰ ਇਹ ਕਿਹੜੇ ਤਰੀਕੇ ਨਾਲ ਆਪਣੇ ਬੰਦਿਆਂ ਨੂੰ ਪ੍ਰੋਗਰੈਸਿਵ ਬਣਾਉਣਗੇ, ਕਿਹੜੇ ਤਰੀਕੇ ਦੇ ਨਾਲ ਉਹਨਾਂ ਨੂੰ ਚੰਗੇ ਸਿਟੀਜ਼ਨਸ ਬਣਾਉਣਗੇ? ਤੇ ਇਹ ਪ੍ਰੋਬਲਮਸ ਹੈਗੀਆਂ ਨੇ ਸਤਿੰਦਰ ਜੀ।
ਜਿਹੜੀਆਂ ਤੁਸੀਂ ਪ੍ਰੋਬਲਮ ਦੱਸੀਆਂ, ਇਸ ਐਕਟ ਦੇ ਨਾਲ ਇੰਪਰੂਵ ਹੋਣਗੀਆਂ। ਔਰ ਮੈਨੂੰ ਲੱਗਦਾ ਵੀ ਜਿਹੜੀ ਤੁਸੀਂ ਅੱਜ ਸਾਡੇ ਨਾਲ ਜਾਣਕਾਰੀ ਵੀ ਸ਼ੇਅਰ ਕੀਤੀ ਹੈਗੀ, ਸਾਡੇ ਜਿਹੜੇ ਦੋਸਤਾਂ ਨੂੰ ਵੀ ਇੱਕ ਅੱਛਾ ਲੱਗੇਗਾ। ਔਰ ਦੂਜੀ ਹੈ ਜਿਹੜੀ ਹੁਣ ਪਾਰਲੀਮੈਂਟ ਬੋਰਡ ਨੇ ਆਪਣੀ ਸਜੈਸ਼ਨਸ ਮੰਗੀਆਂ ਹੋਈਆਂ, ਪਾਰਲੀਮੈਂਟ ਕਮੇਟੀ ਨੇ ਇਸ ਦੇ ਉੱਪਰ, ਤੇ ਤੇਰਾਂ ਤਰੀਕ ਤੱਕ ਸਜੈਸ਼ਨਸ ਮੰਗੀਆਂ। ਆਪਣੀ ਆਪਣੀ ਸਜੈਸ਼ਨਸ ਆਪਾਂ ਸਾਰੇ ਦਈਏ ਤਾਂ ਕਿ ਸਾਡਾ ਦੇਸ਼ ਹੈ, ਸਾਡਾ ਪੰਜਾਬ ਹੈ, ਸਾਡੇ ਚੰਗੀ ਚੀਜ਼ਾਂ ਸਾਡੇ ਵਿੱਚ ਆਉਣ ਔਰ ਜਿਹੜੀ ਸਾਡੀ ਸਮਾਜਿਕ ਇਕੱਠਤਾ ਹੈ ਡੇ ਬਾਈ ਡੇ ਖਤਮ ਹੋਵੇ, ਖਤਮ ਹੋਵੇ। ਤੇ
ਬਿਲਕੁਲ ਸਹੀ ਹੈ ਸਤਿੰਦਰ ਜੀ। ਮੇਰੇ ਆਰਟੀਕਲ ਦੇ ਵਿੱਚ ਉਹ ਜਿਹੜੀ ਈਮੇਲ ਹੈ ਜਿਹਦੇ ਉੱਤੇ ਭੇਜਣਾ ਹੈ, ਉਹ ਈਮੇਲ ਦਿੱਤੀ ਹੋਈ ਹੈ, ਪਰ ਮੈਂ ਬੋਲ ਵੀ ਦਿੰਨਾ ਅਗਰ ਕੋਈ ਦੇਖਣਾ ਚਾਹੇ ਤੇ, ਜੇ ਪੀ ਸੀ, ਜੇ ਪੀ ਸੀ ਜੋ ਕਿ ਹੈ ਜੁਆਇੰਟ ਪਾਰਲੀਮੈਂਟ ਕਮੇਟੀ, ਜੇ ਪੀ ਸੀ ਵਕਫ ਡੈਸ਼ ਵੱਡਾ I S S at the rate of Sansad dot nic dot in, ਇਹ ਮੇਰੇ ਉਹਦੇ 'ਚ ਲਿਖੀ ਹੈ, ਸਾਰਿਆਂ ਨੂੰ ਪਤਾ ਵੀ ਹੈਗੀ ਹੈ। ਅਗਰ ਉਹ ਜੁਆਇੰਟ ਪਾਰਲੀਮੈਂਟ ਕਮੇਟੀ ਦੀ ਵੈਬਸਾਈਟ 'ਤੇ ਜਾਣ, ਉੱਥੇ ਮਿਲ ਜਾਏਗੀ। ਤੇ ਇਹ ਬਹੁਤ ਜ਼ਰੂਰੀ ਹੈ ਕਿ ਸਾਰੇ ਸਿਟੀਜ਼ਨਸ ਜਿਹੜੇ ਨੇ ਉਹ ਆਪਣੇ ਆਪਣੇ ਵਿਊਜ਼ ਪਾਣ, ਤੇ ਖਾਸ ਕਰ ਉਹ ਬੰਦੇ ਪਾਣ ਇਹਦੇ 'ਚ ਵਿਊਜ਼ ਜਿਨ੍ਹਾਂ ਦੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਨਾਲ ਵਕਫ ਦੇ ਕਾਰਨ ਉਹਨਾਂ ਦੀ ਪ੍ਰਾਪਰਟੀ ਦੇ ਉੱਤੇ ਧੱਕਾ ਹੋ ਰਿਹਾ ਹੈ, ਤਾਂ ਕਿ ਉਹ ਸਾਰੇ ਕੇਸ ਜਿਹੜੇ ਨੇ ਉਹ ਇੱਕੋ ਵਾਰੀ ਰਿਕਾਰਡ 'ਚ ਆ ਜਾਣ ਤੇ ਬਾਅਦ ਦੇ ਵਿੱਚ ਉਹਨਾਂ ਦੀ ਸਹੀ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਹੋ ਸਕੇ।
ਕਰਨਲ ਸਾਹਿਬ, ਤੁਸੀਂ ਮੇਰੇ ਸੱਦੇ ਤੇ ਹਮੇਸ਼ਾ ਆ ਜਾਂਦੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਮਿੱਤਰ ਦੇਖਣਗੇ, ਸਭ ਕੁਝ ਦੇਖਣਗੇ, ਇਹਨੂੰ ਅੱਛਾ ਵੀ ਲੱਗੇ ਤਾਂ ਅੱਗੇ ਸ਼ੇਅਰ ਵੀ ਕਰਨਾ, ਸਭ ਕੁਝ ਕਰਨਾ। ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ ਜੀ। ਇਹ ਬੜਾ ਇੱਕ ਸੈਂਸਿਟਿਵ ਟੌਪਿਕ ਸੀਗਾ। ਅਖੀਰ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਸ ਟੌਪਿਕ ਇਹਦੇ ਨਾਲ, ਇਸ ਅਮੈਂਡਮੈਂਟ ਦੇ ਨਾਲ ਨੁਕਸਾਨ ਕਿਸੇ ਦਾ ਨਹੀਂ ਹੋਣਾ, ਜਿਹਦਾ ਹੋਣਾ ਫਾਇਦਾ ਹੀ ਹੋਣਾ। ਤੇ ਇਹਦੇ ਨਾਲ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਹੈ ਉਹ ਉਹਨਾਂ ਪੂਅਰ ਤੇ ਮਾਰਜਨਲਾਈਜ਼ਡ ਮੁਸਲਿਮ ਫੈਮਿਲੀਜ਼ ਦਾ ਹੋਏਗਾ, ਜਿਨ੍ਹਾਂ ਨੂੰ ਉਹ ਜਿਹੜਾ ਜਿਹੜਾ ਉਹਨਾਂ ਦਾ ਸਹੀ ਹੱਕ ਹਲਾਲ ਹੈਗਾ ਵਕਫ ਦੇ ਥਰੂ, ਉਹ ਉਹਨਾਂ ਨੂੰ ਪ੍ਰਾਪਤ ਨਹੀਂ ਹੋ ਰਿਹਾ, ਉਹਨਾਂ ਨੂੰ ਮਿਲ ਨਹੀਂ ਰਿਹਾ। ਉਹਨਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਏਗਾ, ਜਿਹਦੇ ਕਾਰਨ ਕਿ ਇਹਦੇ ਉੱਤੇ ਕੋਈ ਰਾਜਨੀਤੀ ਕਰਨਾ ਜਾਂ ਕੋਈ ਇੱਕ ਗਲਤ ਐਨਵਾਇਰਮੈਂਟ ਕ੍ਰੀਏਟ ਕਰਨਾ, ਇਹ ਮਿਸ ਇਨਫੋਰਮੇਸ਼ਨ ਹੈ। Thank you Satinder ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।